ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿੰਨੀਆਂ ਕੁ ਅਸੀਂ ਗੱਲਾਂ ਕਰਦੇ ਹਾਂ ਉਹ ਸਾਰੀਆਂ ਲੋਕਾਂ ਦੇ ਮਤਲਬ ਦੀਆਂ ਔਰ ਪੰਜਾਬ ਤੇ ਪੰਜਾਬੀਅਤ ਦੀਆਂ ਹੁੰਦੀਆਂ ਵਾ, ਕਿਉਂਕਿ ਕਈ ਵਾਰ ਹੁੰਦਾ ਚੰਗੀਆਂ ਗੱਲਾਂ ਸੁਣਨ ਵਾਲੇ ਨੂੰ ਵੀ ਔਖਾ ਹੁੰਦਾ ਵਾ ਤੇ ਸੁਣਾਉਣ ਵਾਲੇ ਵਾਸਤੇ ਵੀ ਔਖਾ ਹੁੰਦਾ ਵਾ, ਕਿਉਂਕਿ ਸੱਚ ਬੋਲਣਾ ਬਹੁਤ ਔਖਾ ਤੇ ਸੱਚ ਸੁਣਨਾ ਬਹੁਤ ਔਖਾ। ਚੈਨਲ ਨੂੰ ਵੀ ਫੋਲੋ ਕਰ ਦਿਆ ਕਰੋ। ਔਰ ਮੈਂ ਅੱਜ ਗੱਲ ਕਰਨ ਲੱਗਾ ਵਾਂ ਕਿ ਜਿਹੜੀ ਨਿਊਜ਼ੀਲੈਂਡ ਦੇ ਵਿੱਚ ਘਟਨਾ ਵਾਪਰੀ ਆ, ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਜਿਸ ਨਗਰ ਕੀਰਤਨ ਦਾ ਵਿਰੋਧ ਉੱਥੋਂ ਦੀ ਸਿਟੀਜ਼ਨ ਲੋਕਾਂ ਵੱਲੋਂ, ਚਾਹੇ ਉੱਥੋਂ ਦੇ ਇੱਕ ਪੈਲਰ ਵੱਲੋਂ, ਜਿਵੇਂ ਸਾਡੀਆਂ ਇੱਥੇ ਜਥੇਬੰਦੀਆਂ, ਧਿਰਾਂ ਔਰ ਸਿੱਖ ਵਿਰੋਧੀ ਤਾਕਤਾਂ ਨੇ ਜਿਹੜੀਆਂ ਸਿੱਖਾਂ ਦਾ ਵਿਰੋਧ ਕਰਦੀਆਂ ਨੇ, ਇੱਥੇ ਵੀ ਜਦੋਂ ਕੋਈ ਕੌਮ ਦੀ, ਪੰਜਾਬ ਦੀ, ਪੰਜਾਬੀਅਤ ਦੀ ਵੱਧ ਹੱਕਾਂ ਦੀ ਗੱਲ ਕਰਦਾ ਵਾ, ਚਾਹੇ ਹੱਕ ਸੱਚ ਦੀ ਗੱਲ ਕਰਦਾ, ਤੇ ਉਹਨਾਂ ਦਾ ਵਿਰੋਧ ਕਰਨ ਲਈ ਇੱਥੇ ਵੀ ਇੱਕ ਪੈਲਰ ਤਿਆਰ ਕੀਤੇ ਹੋਏ ਆ। ਐਵੇਂ ਹੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਸਿੱਖਾਂ ਦਾ ਵਿਰੋਧ ਕਰਨ ਵਾਸਤੇ ਵੱਡੀਆਂ ਇਹ ਜਿਹੜੀਆਂ ਸਿਆਸਤਾਂ, ਜਿਹਨੂੰ ਕਹਿ ਦੂੰਗਾ ਘਟੀਆ ਤਰੀਕੇ ਦੀ ਸਿਆਸਤ ਕੀਤੀ ਜਾ ਰਹੀ ਆ। ਔਰ ਮੈਂ ਇਸ ਗੱਲ ਤੇ ਨਗਰ ਕੀਰਤਨ ਡੱਕਣ ਤੇ ਨਿਊਜ਼ੀਲੈਂਡ ਦੀ ਸਰਕਾਰ ਦਾ ਔਰ ਨਿਊਜ਼ੀਲੈਂਡ ਦੇ ਉਹਨਾਂ ਲੋਕਾਂ ਦੀ ਇਸ ਘਟੀਆ ਹਰਕਤ ਦਾ ਪੂਰਜੋਰ ਵਿਰੋਧ ਕਰਦਾ ਵਾਂ ਔਰ ਸਖਤ ਨਿੰਦਾ ਕਰਦਾ ਵਾਂ। ਔਰ ਦੁੱਖ ਇਸ ਚੀਜ਼ ਦਾ ਵਾ ਕਿ ਕੱਲ੍ਹ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਅੱਗ ਵਾਂਗੂ ਵਾਇਰਲ ਹੋ ਰਹੀ ਆ। ਨਾ ਸਾਡੀ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਇਹਦੇ ਤੇ ਐਕਸ਼ਨ ਲਿਆ, ਨਾ ਕੋਈ ਸਾਡੇ ਜਥੇਦਾਰ ਨੇ ਇਸ ਚੀਜ਼ ਤੇ ਗੌਰ ਕੀਤੀ ਆ। ਮੈਂ ਕੋਈ ਬਿਆਨ ਨਹੀਂ ਦੇਖਿਆ। ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਸੀ ਕਿ ਯਾਰ ਜਾਗੋ, ਕਿਉਂਕਿ ਭਾਵੇਂ ਤੁਸੀਂ ਤਨਖਾਹੀਏ ਜੋ ਤਾਂ ਵੀ ਜਾਗੋ, ਗੁਰੂ ਦੀ ਤਨਖਾਹ ਲੈਂਦੇ ਜੋ, ਗੁਰੂ ਦਾ ਕੰਮ ਕਰ ਰਹੇ ਜੋ, ਗੁਰੂ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਵਿੱਚ ਤੁਸੀਂ ਨੁਮਾਇੰਦੇ ਬਣ ਕੇ ਬੈਠੇ ਜੋ, ਜਾਗੋ। ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਮਨਾਏ, ਸਾਡੀਆਂ ਵੱਡੀਆਂ ਵੱਡੀਆਂ ਸਟੇਜਾਂ ਤੇ ਗੱਲਾਂ ਕੀਤੀਆਂ ਤਾਂ ਹੀ ਚੰਗੀਆਂ ਲੱਗਦੀਆਂ ਵਾ ਜੇ ਅਸੀਂ ਆਪਣੇ ਗੁਰੂ ਦੇ ਕਾਰਜਾਂ ਦੇ ਵਿੱਚ ਜੇ ਕੋਈ ਵਿਘਨ ਪਾਉਂਦਾ ਤੇ ਉਹਦੀ ਗੱਲ ਕਰੀਏ। ਨਾ ਤਾਂ ਸ਼੍ਰੋਮਣੀ ਕਮੇਟੀ ਇਸ ਚੀਜ਼ ਤੇ ਬੋਲੀ, ਨਾ ਸਿੱਖਾਂ ਨਾਲ ਹਮਦਰਦੀ ਕਰਨ ਵਾਲੀ ਸੈਂਟਰ ਸਰਕਾਰ ਉਹੀ ਬੋਲੀ, ਤੇ ਨਾ ਪੰਜਾਬ ਸਰਕਾਰ ਹੀ ਜਿਹੜੀ ਪਿਛਲੇ ਦਿਨੀਂ ਜਿਨ੍ਹਾਂ ਨੇ ਸਿੱਖਾਂ ਨਾਲ ਹਮਦਰਦੀ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਮਨਾਇਆ ਤੇ ਵਿਖਾਇਆ ਵੀ ਅਸੀਂ ਗੁਰੂ ਸਾਹਿਬ ਪ੍ਰਤੀ ਬਹੁਤ ਜਿਹੜਾ ਵਾ ਗੁਰੂ ਦੀਆਂ ਭਾਵਨਾ ਲਈ, ਗੁਰੂ ਦੇ ਸਤਿਕਾਰ ਲਈ, ਗੁਰੂ ਦੇ ਅਦਬ ਸਤਿਕਾਰ ਲਈ ਬੜਾ ਅਸੀਂ ਜਿਹੜੇ ਜਾਗਰੂਕ ਆ। ਪਰ ਦੁੱਖ ਇਸ ਚੀਜ਼ ਦਾ ਵਾ ਕਿ ਕੱਲ੍ਹ ਦੀ ਇਹ ਵੀਡੀਓ ਅੱਗ ਵਾਂਗੂ ਵਾਇਰਲ ਹੋ ਰਹੀ ਆ ਨਿਊਜ਼ੀਲੈਂਡ ਦੀ, ਜਿੱਥੇ ਕਿ ਨਗਰ ਕੀਰਤਨ ਰੋਕਿਆ ਗਿਆ। ਉਹਨਾਂ ਨੇ ਆਪਣੇ ਤਰੀਕੇ ਨਾਲ, ਆਪਣੇ ਹਿਸਾਬ ਕਿਤਾਬ ਨਾਲ, ਜੋ ਉਹਨਾਂ ਦਾ ਉੱਥੇ ਦਾ ਰੂਲ ਆ, ਉਹਦੇ ਮੁਤਾਬਕ ਉਹਨਾਂ ਨੇ ਵਿਰੋਧ ਕੀਤਾ। ਤੇ ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਨਗਰ ਕੀਰਤਨ ਨਿਕਲ ਰਿਹਾ ਹੋਵੇ ਔਰ ਉਸ ਨਗਰ ਕੀਰਤਨ ਨੂੰ ਡੱਕਿਆ ਗਿਆ ਹੋਵੇ ਤੇ ਸਾਡੇ ਸਿੱਖ ਆਗੂਆਂ ਦੇ ਮੂੰਹ ਦੇ ਵਿੱਚ ਲਾਚੀਆਂ ਪਈਆਂ ਹੋਣ, ਅੱਜ ਤੱਕ ਕੋਈ ਬਿਆਨ ਹੀ ਨਾ ਦਿੱਤਾ ਹੋਵੇ। ਯੂ ਐਨ ਓ ਹਿਲਾ ਦੇਣੀ ਚਾਹੀਦੀ ਸੀ। ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਵਾਂ ਵਰਲਡ ਲੈਵਲ ਦੀਆਂ, ਉਹਨਾਂ 'ਚ ਇਹ ਗੱਲ ਹੋਣੀ ਚਾਹੀਦੀ ਸੀ। ਅੱਜ ਕਿੱਥੇ ਗਏ ਗਰਮ ਖਿਆਲੀ? ਅੱਜ ਕਿੱਥੇ ਗਈਆਂ ਜਿਹੜੀਆਂ ਵੱਡੇ ਵੱਡੇ ਨਾਅਰੇ ਲਾਉਂਦੇ ਆ, ਵੱਡੇ ਵੱਡੀਆਂ ਗੱਲਾਂ ਕਰਦੇ, ਅੱਜ ਕਿੱਥੇ ਗਏ? ਦੁੱਖ ਇਸ ਚੀਜ਼ ਦਾ ਵਾ ਕਿ ਅਸੀਂ ਕੇਵਲ ਤੇ ਕੇਵਲ ਵਿਖਾਵਾ ਕਰ ਸਕਦੇ ਹਾਂ, ਡਰਾਮਾ ਕਰ ਸਕਦੇ ਹਾਂ। ਗੁਰੂ ਦੀ ਗੱਲ ਕਰਨ ਤੋਂ ਸਾਨੂੰ ਜਿਹੜਾ ਵਾ, ਗੁਰੂ ਦੇ ਮੁੱਦਿਆਂ ਦੀ ਲੜਾਈ ਲੜਨ ਤੋਂ ਜਿਹੜਾ ਵਾ ਸਾਨੂੰ ਬਹੁਤ ਡਰ ਆਉਂਦਾ ਵਾ। ਵੈਸੇ ਅਸੀਂ ਭੇਖੀ ਵਿਖਾਵੇ ਵਾਲੇ ਸਿੱਖ ਬਹੁਤ ਬਣ ਸਕਦੇ ਹਾਂ, ਬਣੇ ਵੀ ਹਾਂ। ਮੈਨੂੰ ਕਿਸੇ ਦਾ ਕੋਈ ਇੰਨਾ ਕੋਈ ਡਰ ਨਹੀਂ, ਗਿਲਾ ਨਹੀਂ ਹੈ। ਮੈਂ ਡਰਦਾ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਤੋਂ ਡਰਦਾ ਵਾਂ ਔਰ ਸੱਚ ਬੋਲਣ ਤੋਂ ਮੈਂ ਕਦੀ ਗੁਰੇਜ਼ ਨਹੀਂ ਕਰਦਾ। ਮੈਂ ਪੁੱਛਣਾ ਚਾਹੁੰਦਾ ਵਾਂ ਸਰਕਾਰ ਨੂੰ, ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਕੱਲ੍ਹ ਦੀ ਇਹ ਅੱਗ ਵਾਂਗੂ ਵੀਡੀਓ ਵੀਡੀਓ ਵਾਇਰਲ ਹੋਈ ਆ, ਕੱਲ੍ਹ ਦਾ ਇਹ ਚਰਚਾ ਚੱਲ ਰਹੀ ਆ, ਪੂਰੇ ਵਰਲਡ 'ਚ ਇਹ ਗੱਲ ਚੱਲ ਰਹੀ ਆ ਕਿ ਉੱਥੇ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਡੱਕਿਆ ਗਿਆ, ਕਿ ਸੈਂਟਰ ਦੀ ਸਰਕਾਰ ਨੇ ਕੋਈ ਇਹਦੇ 'ਤੇ ਐਕਸ਼ਨ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਐਕਸ਼ਨ ਕੀਤਾ, ਪੰਜਾਬ ਸਰਕਾਰ ਨੇ ਕੋਈ ਐਕਸ਼ਨ ਕੀਤਾ, ਤੇ ਚਾਹੇ ਸਾਡੀਆਂ ਸੰਪਰਦਾਵਾਂ ਜਥੇਬੰਦੀਆਂ ਨੇ ਇਸ ਚੀਜ਼ ਨੂੰ ਵਿਚਾਰ ਹੀ ਅਧੀਨ ਲਿਆ ਕਿ ਸੋਚਿਆ ਕਿ ਯਾਰ ਇਹ ਜਿਹੜੀ ਘਟਨਾ ਬਹੁਤ ਮੰਦਭਾਗੀ ਆ, ਕਿਤੇ ਮਨ 'ਚ ਖਿਆਲ ਆਇਆ। ਅਫਸੋਸ ਆ ਕਿ ਅਸੀਂ ਕੌਮ ਦੇ ਨਾਂ 'ਤੇ ਕੇਵਲ ਤੇ ਕੇਵਲ ਡਫਲੀ ਵਜਾ ਕੇ ਆਪਣਾ ਗੁਜ਼ਾਰਾ ਕਰ ਸਕਦੇ ਹਾਂ, ਕੌਮ ਦੀ ਗੱਲ ਨਹੀਂ ਕਰ ਸਕਦੇ। ਕਿਉਂਕਿ ਗੱਲਾਂ ਤਾਂ ਕਹਿਣੀਆਂ ਪੈਣਗੀਆਂ ਕਿ ਜਿਨ੍ਹਾਂ ਕੋਲ ਐਡੀਆਂ ਐਡੀਆਂ ਵੱਡੀਆਂ ਮਹਿੰਗੀਆਂ ਗੱਡੀਆਂ, ਇੰਨੇ ਇੰਨੇ ਕਰੋੜਾਂ ਦੇ ਬਜਟ, ਉਹ ਬਾਬੇ ਅੱਜ ਕਿੱਥੇ ਗਏ ਆ? ਯਾਰ ਤੁਸੀਂ ਐਡੇ ਐਡੇ ਲੰਗਰ ਲਾਏ ਆ, ਤੁਹਾਡੇ ਲੰਗਰ ਲਾਏ ਕੀ ਕਹਿੰਦੇ ਆ? ਜੇ ਸਾਡਾ ਨਗਰ ਕੀਰਤਨ ਹੀ ਬਾਹਰ ਡੱਕਿਆ ਗਿਆ, ਜੇ ਸਿੱਖਾਂ ਨੂੰ ਇਸ ਚੀਜ਼ ਦੀ ਆਜ਼ਾਦੀ ਖੋਹੀ ਜਾ ਰਹੀ ਆ ਕਿ ਅਸੀਂ ਗੁਰੂ ਦੀ ਗੱਲ ਨਹੀਂ ਕਰ ਸਕਦੇ, ਸਾਹਿਬਜ਼ਾਦਿਆਂ ਦਾ ਨਗਰ ਕੀਰਤਨ ਨਹੀਂ ਕੱਢ ਸਕਦੇ, ਯਾਰ ਇਹ ਗੱਲ ਉੱਥੋਂ ਦੀ ਸਰਕਾਰ ਨੂੰ, ਉੱਥੋਂ ਦੇ ਪ੍ਰਸ਼ਾਸਨ ਨੂੰ ਸਮਝਾਈ ਜਾਵੇ ਕਿ ਇਸ ਚੀਜ਼ ਦਾ ਵਿਰੋਧ ਕਰਨਾ ਤੁਹਾਡੇ ਵਾਸਤੇ, ਹੋ ਸਕਦਾ ਉਹਨਾਂ ਨੂੰ ਇਹ ਚੀਜ਼ ਦਾ ਗਿਆਨ ਨਾ ਹੋਵੇ, ਹੋ ਸਕਦਾ ਉਹਨਾਂ ਨੂੰ ਹੋਰ ਕਿਸੇ ਤਰੀਕੇ ਨਾਲ ਉਗਾਇਆ ਗਿਆ ਹੋਵੇ, ਪਰ ਸਾਡੀਆਂ ਜਥੇਬੰਦੀਆਂ ਨੇ ਕੋਸ਼ਿਸ਼ ਕੀਤੀ, ਜਿਹੜੇ ਬਾਹਰ ਬੈਠੇ ਸਿੱਖ ਉਹਨਾਂ ਨੇ ਕੋਸ਼ਿਸ਼ ਕੀਤੀ ਬਾਹਰ ਬੈਠੇ। ਉੱਦਾਂ ਅਸੀਂ ਜੀ ਅਮਰੀਕਾ 'ਚ ਐਮ ਪੀ, ਇੰਗਲੈਂਡ 'ਚ ਐਮ ਪੀ, ਆਸਟ੍ਰੇਲੀਆ ਐਮ ਪੀ, ਦੂਰੇ ਥਾਂ 'ਤੇ ਐਮ ਪੀ, ਕਾਹਦੇ ਐਮ ਪੀ ਯਾਰ ਤੁਸੀਂ? ਸ਼ਿੱਕੂ ਦੇ? ਤੁਸੀਂ ਕੀ ਕਰ ਰਹੇ ਜੋ? ਗੁਰੂ ਦੀ ਗੱਲ ਹੀ ਨਹੀਂ ਕਰ ਸਕਦੇ।
ਅਫਸੋਸ ਆ, ਦੁੱਖ ਆ ਕਿ ਜਦੋਂ ਸਾਨੂੰ ਇਸ ਚੀਜ਼ ਤੇ ਨਮੋਸ਼ੀ ਹੋਣੀ ਚਾਹੀਦੀ ਹੈ ਕਿ ਯਾਰ ਏਡੀ ਵੱਡੀ ਘਟਨਾ ਹੋਈ ਤੇ ਅਸੀਂ ਕੋਈ ਵੀ ਨਹੀਂ ਬੋਲ ਰਹੇ। ਮੈਂ ਅੱਜ ਤਾਂ ਬੋਲਿਆ ਕਿਉਂਕਿ ਆਪਣੀ ਜ਼ਮੀਰ ਜਿਹੜੀ ਆ ਚੁੱਪ ਨਹੀਂ ਰਹਿ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।